ਦੱਸ ਦਿੰਦੇ ਹਾਂ ਕਿ ਨਜ਼ਦੀਕੀ ਪਿੰਡ ਮੋਰੋ ਦੇ ਨੌਜਵਾਨ ਦੀ ਟੈਂਕੀ ਸਾਫ਼ ਕਰਦੇ ਸਮੇਂ ਦਮ ਘੁੱਟਣ ਕਾਰਨ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਮਿਲਿਆ ਹੈ। ਜਾਣਕਾਰੀ ਦਿੰਦਿਆਂ ਪੁਲਿਸ ਚੌਂਕੀ ਅਪਰਾ ਦੇ ਚੌਂਕੀ ਇੰਚਾਰਜ ਪਵਿੱਤਰ ਸਿੰਘ ਨੇ ਦੱਸਿਆ ਕਿ ਕਸ਼ਮੀਰੀ ਰਾਮ ਉਮਰ 32 ਸਾਲ ਵਾਸੀ ਮੋਰੋ, ਜੋ ਪਲੰਬਰ ਦਾ ਕੰਮ ਕਰਦਾ ਸੀ, ਮੋਰੋ ਪਿੰਡ ਵਿੱਚ ਕੁਨਾਲ ਕੁਮਾਰ ਦੇ ਘਰ ਟੂਟੀਆਂ ਠੀਕ ਕਰਨ ਗਿਆ ਤੇ ਟੈਂਕੀ ਸਾਫ਼ ਕਰਨ ਲਈ ਉੱਪਰ ਚੜ੍ਹਿਆ ਸੀ ਤੇ ਕੁਨਾਲ ਕੁਮਾਰ ਸ਼ਹਿਰ ਤੋਂ ਸਮਾਨ ਲੈਣ ਗਿਆ ਸੀ। ਜਿਸ ਘਰ ਵਿੱਚ ਟੂਟੀਆਂ ਦਾ ਕੰਮ ਕਰਨ ਗਿਆ ਸੀ, ਉਸ ਟਾਈਮ ਘਰ ਦੇ ਮਾਲਕ ਕੁਨਾਲ ਕੁਮਾਰ ਤੋਂ ਬਿਨਾਂ ਹੋਰ ਕੋਈ ਨਹੀਂ ਸੀ ਤੇ ਜਦੋਂ ਕਸ਼ਮੀਰੀ ਰਾਮ ਟੈਂਕੀ ਵਿੱਚ ਵੜ ਗਿਆ ਤਾਂ ਪਾਣੀ ਵਾਲੀ ਟੈਂਕੀ ਖਾਲੀ ਕੱਢ ਕੇ ਟੈਂਕੀ ਵਿੱਚ ਵੜ ਗਿਆ ਤੇ ਉਸ ਦਾ ਸਾਹ ਘੁੱਟ ਹੋ ਗਿਆ ਤੇ ਜਦੋਂ ਉਸ ਨੂੰ ਆ ਕੇ ਦੇਖਿਆ ਗਿਆ ਤਾਂ ਉਸ ਦੀ ਮੌਤ ਹੋ ਚੁੱਕੀ ਸੀ। ਪੂਰਾ ਮਾਮਲਾ ਦੇਖੋ ਇਸ ਵੀਡੀਓ ਦੇ ਅੰਦਰ।
ਤੇ ਸਰ, ਕਿੱਦਾਂ ਇਹ ਹਾਦਸਾ ਵਾਪਰਿਆ ਜੀ?
ਸਰ, ਇਹ ਇੱਥੇ ਕਸ਼ਮੀਰੀ ਲਾਲ ਮੁੰਡਾ ਸੀਗਾ ਮੋਰੋਂ ਤੋਂ, ਕੁਨਾਲ ਕੁਮਾਰ ਦੇ ਘਰ ਪਾਣੀ ਵਾਲੀ ਟੈਂਕੀ ਸਾਫ਼ ਕਰਨ ਆਇਆ ਸੀ।
ਜੀ।
ਤੇ ਕੁਨਾਲ ਕਿਤੇ ਬਾਜ਼ਾਰ ਚਲ ਗਿਆ ਕੋਈ ਸਮਾਨ ਖਰੀਦਣ।
ਜੀ।
ਇਹ ਇਕੱਲਾ ਹੀ ਸੀ, ਪਾਣੀ ਵਾਲੀ ਟੈਂਕੀ ਪਾਣੀ ਵਿੱਚੋਂ ਕੱਢਿਆ ਸੀ ਤੇ ਸਾਫ਼ ਕਰ ਰਿਹਾ ਸੀਗਾ।
ਜੀ।
ਉਹ ਅਚਾਨਕ ਜ਼ਿਆਦਾ ਉਹਦੀ ਮੰਨ ਲਓ ਗਿਆ ਉੱਤੇ ਪਾਣੀ ਟੈਂਕੀ ਦੇ ਵਿੱਚ ਸਾਹ ਨਾ ਮਿਲਣ ਕਰਕੇ, ਸਾਹ ਘੁੱਟਣ ਕਰਕੇ ਮੌਤ ਹੋਈ ਹੈ। ਬਾਕੀ ਸਾਰੇ ਮੌਤ ਦਾ ਕਾਰਨ ਤਾਂ ਇਹਦੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਪਤਾ।
ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਦੇਸ ਰਾਜ ਵਾ।
ਤੇ ਕੀ ਨਾਮ ਮੁੰਡੇ ਦਾ?
ਪਿੰਡ ਇਹਦਾ ਪੀੜਾ ਕਹਿੰਦੇ ਆ, ਦਾ ਨਾਮ ਉਹਦਾ ਉਹਦਾ ਭਲਾ ਜਿਹਾ ਨਾਮ ਉਹਦਾ ਚੇਤਾ ਨਹੀਂ ਦਾ।
ਕਿੰਨੀ ਉਮਰ?
ਪੀੜਾ ਕਹਿੰਦੇ ਆ।
ਕਿੰਨੀ ਉਮਰ ਸੀ?
ਉਮਰ ਹੈਗੀ ਆ 32 ਸਾਲ ਦੀ ਹੋਣੀ ਆ।
ਕਿਸ ਸਾਲ ਦੀ? ਘਰ ਦੇ ਵਿੱਚ ਹੋਰ ਕੌਣ ਕੌਣ?
ਘਰ 'ਚ ਹੋਰ ਤਾਂ ਕੋਈ ਨਹੀਂ, ਆਪੇ ਸੀ ਦੋ ਮੀਆਂ ਬੀਬੀ ਸੀ।
ਅੱਛਾ।
ਘਰੋਂ ਦੇ ਬਾਹਰ ਗਈ ਦਬੀ, ਹੁਣ 20 ਦਿਨ ਹੋਏ ਆ। ਤੇ ਇਹ ਹੁਣ ਕੰਮ ਕੋਈ ਇੱਦਾਂ ਟੁੱਟੇ ਟੱਟੇ ਦਾ ਕੰਮ ਕਰਦਾ ਸੀ।
ਹਾਂਜੀ।
ਘਰ ਨਿਆਣਾ ਕੋਈ ਇਹੀ ਸੀ।
ਹਾਂਜੀ।
ਇਹ ਵੀ ਹੈ ਨਹੀਂ, ਮਾਂ ਵੀ ਹੈ ਨਹੀਂ।
ਅੱਛਾ, ਮਾਂ ਬਾਪ ਦੋਨੋਂ ਹੈ ਨਹੀਂ?
ਦੋਨੋਂ ਹੈ ਨਹੀਂ।
ਅੱਛਾ ਅੱਛਾ ਅੱਛਾ। ਤੇ ਕਾਹਦਾ ਕੰਮ ਕਰਦੇ ਸੀ?
ਟੂਟੀਆਂ ਟਾਟੀਆਂ ਦਾ ਕਰਦਾ ਸੀ।
ਪਲੰਬਰ ਦਾ ਕੰਮ ਕਰਦੇ ਸੀ। ਅੱਜ ਵੀ ਕੰਮ ਹੀ ਕਰ ਰਹੇ ਸੀ?
ਅੱਜ ਵੀ ਕੰਮ ਹੀ ਕਰਦਾ ਸੀ, ਸਾਨੂੰ ਤਾਂ ਪਤਾ ਨਹੀਂ ਵੀ ਇਸ ਗੱਲ ਦਾ, ਇਹ ਤਾਂ ਹੁਣ ਸ਼ਾਮੀ ਪਤਾ ਲੱਗਾ।
ਕੰਮ ਕਰਦੇ ਸੀ ਨਾ? ਕੰਮ ਕਰਦੇ ਕਰਦੇ ਡੈਥ ਹੋ ਗਈ।
ਕੰਮ ਕਰਦੇ ਡੈਥ ਹੋਈ ਆ, ਕਿੱਦਾਂ ਹੋਈ ਆ, ਸਾਨੂੰ ਪਤਾ, ਸਾਨੂੰ ਪਤਾ, ਘਰਦਿਆਂ ਨੇ ਪਤਾ ਹੋਊਗਾ, ਘਰ ਵਾਲਿਆਂ ਨੂੰ।
Okay okay.
ਕੀ ਹਿਸਾਬ ਨਾਲ ਇੱਥੇ ਹੋਈ ਆ, ਟੈਂਕੀ 'ਚ ਹੋਈ ਆ।